ਕੁੜੀ ਦੇ ਵਿਆਹ ਨੂੰ ਪੰਜ ਸਾਲ ਹੋ ਗਏ ਅਤੇ ਘਰ ਦੇ ਵਿੱਚ ਇੱਕ ਮੁੰਡੇ ਅਤੇ ਕੁੜੀ ਨੇ ਵੀ ਜਨਮ ਲੈ ਲਿਆ। ਦੋਹਾਂ ਬੱਚਿਆਂ ਅਤੇ ਆਪਣੇ ਪਤੀ ਦੇ ਨਾਲ ਰਹਿੰਦੀ ਮਨਜੋਤ ਕੌਰ ਨਾਮ ਦੀ ਇਹ ਕੁੜੀ ਮਨਪ੍ਰੀਤ ਦੇ ਨਾਲ ਵਿਆਹੀ ਗਈ ਸੀ। ਮਨਪ੍ਰੀਤ ਸਿੰਘ, ਜਿਸ ਦੇ ਕਿ ਮਾਤਾ ਪਿਤਾ ਇਸ ਦੁਨੀਆ ਦੇ ਵਿੱਚ ਨਹੀਂ, ਪਰ ਉਸਦੇ ਨਾਲ ਦੇ ਚਾਚੇ ਤਾਏ ਉੱਥੇ ਜ਼ਰੂਰ ਨੇ। ਤਾਂ ਇਹ ਚਾਚਾ ਸਹੁਰਾ, ਜੋ ਕਿ ਆਪਣਾ ਹੱਕ ਇਸ ਪਰਿਵਾਰ ਸਮੇਤ ਉਹਨਾਂ ਦੀ ਹਰ ਇੱਕ ਗੱਲ ਦੇ ਉੱਤੇ ਸਮਝਦਾ ਸੀ, ਉਸ ਦੇ ਵੱਲੋਂ ਇਸ ਕੁੜੀ ਦੀ ਜਾਨ ਲੈਣ ਦੇ ਇਲਜ਼ਾਮ ਲੱਗੇ ਨੇ, ਜਿਸ ਦੇ ਵੱਲੋਂ ਕੁੜੀ ਨੂੰ ਪੱਖਾ ਤੱਕ ਵੀ ਨਹੀਂ ਚਲਾਉਣ ਦਿੱਤਾ ਜਾਂਦਾ ਸੀ। ਗਰਮੀ ਦੇ ਵਿੱਚ ਸੌਂਦੀ ਬੈਠਦੀ ਇਸ ਕੁੜੀ ਨੂੰ ਜਦੋਂ ਪੱਖਾ ਨਹੀਂ ਲਾਉਣ ਦਿੱਤਾ ਗਿਆ, ਉਸ ਦੀ ਤਾਰ ਨਹੀਂ ਚਲਾਉਣ ਦਿੱਤੀ ਗਈ, ਤਾਂ ਝਗੜਾ ਵੱਧਦਾ ਗਿਆ ਅਤੇ ਬਾਅਦ ਦੇ ਵਿੱਚ ਪਤਾ ਲੱਗਿਆ ਕਿ ਦੋ ਬੱਚਿਆਂ ਦੀ ਮਾਂ ਇਸ ਦੁਨੀਆ ਦੇ ਵਿੱਚ ਨਹੀਂ ਰਹੀ। ਇਸ ਪੂਰੀ ਘਟਨਾ ਦੇ ਹੋਣ ਤੋਂ ਬਾਅਦ ਕੁੜੀ ਦੀ ਮਾਂ ਕੈਮਰੇ ਦੇ ਸਾਹਮਣੇ ਆਈ। ਉਸ ਦੇ ਭਰਾਵਾਂ ਨੇ ਹੱਥ ਜੋੜ-ਜੋੜ ਕੇ ਅਪੀਲ ਕੀਤੀ ਹੈ ਕਿ ਉਹ ਸਾਡੀ ਇਕਲੌਤੀ ਭੈਣ ਸੀ ਅਤੇ ਉਸ ਦੇ ਸਿਰ ਤੇ ਪਿਓ ਦਾ ਸਾਇਆ ਵੀ ਨਹੀਂ ਹੈ, ਜਿਸ ਦੇ ਚਲਦੇ ਉਹ ਇਨਸਾਫ ਦੇ ਲਈ ਗੁਹਾਰ ਲਗਾ ਰਹੇ ਨੇ। ਆਖਿਰਕਾਰ ਕੀ ਹੈ ਇਹ ਪੂਰਾ ਮਾਮਲਾ, ਜਿੱਥੇ ਇੱਕ ਹੋਰ ਵਿਆਹੁਤਾ ਦੀ ਜਾਨ ਉਸਦੇ ਹੀ ਸਹੁਰੇ ਪਰਿਵਾਰ ਦੇ ਵਿੱਚ ਸਹੁਰਿਆਂ ਤੋਂ ਤੰਗ ਹੋ ਕੇ ਗਈ ਹੈ, ਜਾਣਦੇ ਹਾਂ।
ਮੇਰਾ ਨਾਮ ਬਾਗਾ ਸਿੰਘ, ਭਿੰਡੀਆਂ ਸਰਦਾ ਪਿੰਡ ਮੇਰਾ।
ਦੀ ਡੈਥ ਹੋਈ?
ਮੇਰੇ ਚਾਚੇ ਦੀ ਕੁੜੀ ਸੀ ਤੇ ਇਹਨੇ ਸਾਨੂੰ ਫੋਨ ਲਾਇਆ ਤੇ ਮੈਂ ਨਾਲ ਗਿਆ ਚਾਚੀ ਦੇ ਉੱਥੇ।
ਹੂੰ ਹੂੰ।
ਇਹਦਾ ਜਿਹੜਾ ਸਹੁਰਾ, ਚਾਚਾ ਸਹੁਰਾ, ਉਹ ਗਲ ਪਿਆ ਸਾਡੇ ਹੁੰਦਿਆਂ। ਅਸੀਂ ਇੱਕ ਵਾਰੀ ਬਿਠਾ ਆਏ ਆ, ਬਾਅਦ ਚ ਮਗਰੋਂ ਇਹਨੇ ਗੁੱਸੇ ਨਾਲ ਦਵਾਈ ਪੀ ਲਈ ਆ।
ਹੂੰ।
ਸਾਨੂੰ ਨੀ ਇੰਨਾ ਦੱਸਿਆ।
ਹੂੰ।
ਬਾਅਦ ਚ ਫਿਰ ਅਸੀਂ ਅਜਨਾਲੇ ਲੈ ਕੇ ਗਏ, ਅਜਨਾਲੇ ਉਹਨਾਂ ਜਵਾਬ ਦਿੱਤਾ, ਬਾਈ ਲੋਕੋ ਕੇ ਲੈ ਕੇ ਗਏ, ਲੋਕੋ ਕੋਲ ਜਵਾਬ ਮਿਲ ਗਿਆ, ਬਾਈ ਡੈਥ ਹੋ ਗਈ।
ਹੂੰ।
ਹਾਂਜੀ।
ਪਹਿਲਾਂ ਵੀ ਲੜਾਈ ਝਗੜਾ ਰਹਿੰਦਾ ਸੀ?
ਹਾਂਜੀ, ਪਹਿਲਾਂ ਵੀ ਰਹਿੰਦਾ ਸੀ ਨਾਲ ਲੜਾਈ ਝਗੜਾ।
ਹੂੰ।
ਹਾਂਜੀ, ਥਾਂ ਥੂੰ ਤੋਂ ਰਹਿੰਦਾ ਸੀ। ਜਿਹੜਾ ਭਾਜੀ ਆ ਸਾਡਾ, ਜੀਜਾ ਜਿਹੜਾ ਸਾਡਾ, ਇਹ ਇਹਦੇ ਸੱਕਾ ਮਾਂ ਪਿਓ ਨਹੀਂ ਹੈਗਾ, ਸੱਕਾ ਮਾਂ ਪਿਓ ਨਹੀਂ ਹੈਗਾ, ਚਾਚਾ ਸਹੁਰਾ ਸੀ ਇਹਦਾ।
ਹੂੰ। ਅੱਛਾ।
ਚਾਚੀ ਚਾਚੇ ਨੇ ਇਹਨਾਂ ਨੂੰ ਉਹ ਉਹ ਸੀ ਤੇ ਇਹਨਾਂ ਨਾਲ ਲਗੜ ਲੜਾਈ ਝਗੜਾ ਕਰਦੇ ਸੀ ਇਹਨਾਂ ਨਾਲ, ਥਾਂ ਬੰਨੇ ਚੋਂ ਕੱਢਦੇ ਸੀ ਕਿ ਤੁਸੀਂ ਇੱਥੋਂ ਜਾਓ ਵੀ।
ਅੱਛਾ। ਹੂੰ। ਹੂੰ। ਹੂੰ।
ਹਾਂਜੀ।
ਕੀ ਮੰਗ ਕਰਦੇ ਹੋ?
ਮੰਗ ਇਹੀ ਕਰਨੇ ਆ ਵੀਰ ਜੀ, ਸਾਨੂੰ ਇਨਸਾਫ ਚਾਹੀਦਾ। ਚਾਚਾ ਸਾਡਾ ਬਹੁਤ ਚਿਰ ਦਾ ਪੂਰਾ ਹੋ ਗਿਆ, ਵੀਹ ਬਾਈ ਸਾਲ ਹੋ ਗਏ। ਚਾਚੀ ਸਾਡੀ ਵੀ ਤੁਸੀਂ ਵੇਖ ਸਕਦੇ ਲੱਤੋਂ ਉਹੋ ਜਿਹੀ ਆ ਤੇ ਸਾਨੂੰ ਇਨਸਾਫ ਚਾਹੀਦਾ। ਸਾਡੀ ਕੱਲੀ ਕੱਲੀ ਭੈਣ ਸੀ ਇਹ।
ਕੀ ਨਾਮ ਹੈ, ਕਿਹੜਾ ਪਿੰਡ ਹੈ, ਜਿਹਦੀ ਮੌਤ ਹੋਈ, ਤੁਹਾਡੀ ਕੀ ਲੱਗਦੀ, ਸਾਰਾ ਵਿਸਤਾਰ ਨਾਲ ਦੱਸਿਓ।
ਪੁੱਤ, ਮੇਰੀ ਧੀ ਹੈ ਤੇ ਖਾਣ ਵਾਲਾ ਵਿਆਹੀ ਮੈਂ।
ਕੀ ਨਾਂ ਸੀ ਬੇਟੀ ਦਾ?
ਹੈਂ, ਮਨਜੋਤ ਕੌਰ।
ਤੁਹਾਡਾ ਕੀ ਨਾਂ ਹੈ?
ਮੇਰਾ ਸੱਤ।
ਕਿੰਨੇ ਸਾਲ ਹੋਏ ਵਿਆਹ ਨੂੰ?
ਵਿਆਹ ਨੂੰ ਪੰਜ ਸਾਲ ਹੋ ਗਏ।
ਕੀ ਗੱਲਬਾਤ ਹੋਈ ਸਾਰੀ?
ਗੱਲਬਾਤ ਪੁੱਤ ਇਹ ਹੋਈ, ਸਹੁਰਾ ਲੜਦਾ ਸੀ ਬੜੇ ਚਿਰ, ਜਿਉਂਦੀ ਰਹੀ ਹੁੰਦਾ ਹੀ ਲੜਦੇ ਹਨ ਸਾਰੇ ਜੀ। ਮੇਰੀ ਧੀ ਦਾ ਮਾਰ ਕੁੱਟਦੇ ਹਨ। ਮੈਂ ਜਾਣੀ ਹਾਂ, ਫੋਨ ਕਰਦੇ ਹਨ ਤੇ ਮੈਂ ਜਾਣੀ ਹਾਂ, ਮੱਤ ਮੁੱਤ ਦੇ ਆਉਂਦੀ। ਪੁੱਤ, ਤੂੰ ਨਾ ਕੋਈ, ਤੇਰੀ ਧੀ ਨਹੀਂ ਕੁੰਦੀ ਰਹੀ, ਤੇਰੀ ਧੀ ਦੰਦਾਂ ਦੰਦ ਨਹੀਂ ਪੁੱਤ ਚੁੱਕਦੀ ਰਹੀ।
ਹੂੰ। ਹੂੰ। ਕੁੱਟ ਮਾਰ ਕਿਉਂ ਕਰਦੇ ਸੀ?
ਕੁੱਟ ਮਾਰਿਆ ਸੀ, ਥਾਂ ਥਿੱਪਾ ਨਹੀਂ ਹੈਗਾ, ਆਂਦੇ ਛੰਨ ਵੱਖਰੀ ਪਾ ਦੇ, ਬਰਾਂਡੇ 'ਚ ਪੁੱਤ ਮੰਜੇ ਡਾਉਂਦੇ ਹਨ।
ਹੂੰ।
ਮੇਰੀ ਧੀ ਦੇ ਉੱਥੇ ਵੀ ਕੱਢਦੇ ਹਨ ਮੇਰੀ ਧੀ ਨੂੰ।
ਹੂੰ।
ਦਾਜ ਦੇ ਸਾਰੇ ਪਾਣ ਦਿੱਤਾ ਨੂੰ।
ਹੂੰ।
ਹਾਂ, ਅੱਜ ਪੁੱਤ ਮੇਰੀ ਧੀ ਨੂੰ ਮੈਂ ਮਾਰਿਆ, ਮੈਂ ਉੱਥੇ ਖੁਦ ਗਈ ਹਾਂ।
ਅੱਜ ਕੀ ਗੱਲਬਾਤ ਹੋਈ ਹੈ?
ਸਹੁਰਾ ਗਲ ਪਿਆ ਆ ਵੀ ਬੀਬੀ ਐ ਨੂੰ ਆਓਗੇ ਤੇ ਮੈਂ ਤਾਰ ਲਾਉਣ ਤੇ ਪੁੱਤ ਹੋਈ ਬੱਤੀ ਵਾਲੀ ਤਾਰ ਲਾਈ ਹੈ ਤੇ ਮੇਰੀ ਧੀ ਦਾ ਪੱਖਾ ਬੰਦ ਕਰ ਦਿੱਤਾ ਹੈ ਤੇ ਉਹਨੇ ਲਾਈ, ਮੇਰੀ ਧੀ ਨੇ ਲਾ ਦਿੱਤੀਆਂ।
ਹੂੰ। ਹੂੰ।
ਫਿਰ ਆਹ ਸਹੁਰਾ ਗਲ ਪੈ ਗਿਆ। ਮੈਂ ਬਾਹ ਬੂਹ ਕੇ ਘਰ ਨੂੰ ਆ ਤੇ ਫਿਰ ਮਗਰੋਂ ਮੇਰੀ ਧੀ ਨੂੰ ਫੇਰ ਉਹਨਾਂ ਬੜਾ ਮਾਰਿਆ।
ਹੂੰ। ਹੂੰ
ਹਾਂ, ਤੇ ਫੇਰ ਇਹਨਾਂ ਗੁੱਸੇ ਨਾਲ ਦਵਾਈ ਪੁੱਤ ਖਾ ਲਈ ਇਹਨੇ ਮੇਰੀ ਧੀ ਨੇ। ਸਹੁਰਾ ਸਾਰੇ ਮੇਰੀ ਧੀ ਦੇ ਵੈਰ ਪਏ।
ਹੂੰ
ਹਾਂ, ਮੈਂ ਕੱਲੀ ਕੱਲੀ ਮੇਰੀ ਧੀ ਸੀ, ਮੇਰਾ ਬੰਦਾ ਵੀ ਨਹੀਂ ਹੈਗਾ ਸਿਰ ਤੇ।
ਹੂੰ ਮੇਨ ਕਾਰਨ ਕੀ ਰਿਹਾ ਅੱਜ ਝਗੜਾ ਆਇਆ? ਜਿਹੜਾ ਪਹਿਲਾ ਝਗੜਾ ਹੁੰਦਾ ਸੀ, ਉਹਦਾ ਕੀ ਕਾਰਨ ਸੀ?
ਉਹਦਾ ਪੁੱਤ ਇਸ ਤਰ੍ਹਾਂ ਆਖ ਕੇ ਆਉਂਦੀ ਰਹੀ, ਹੋ ਜਾਂਦੇ ਰਹੇ ਨੇ ਚੁੱਪ।
ਹੂੰ
ਤੇ ਅੱਜ ਆਖ ਕੇ ਆਇਆ ਤੇ ਮਗਰੋਂ ਮੇਰੀ ਧੀ ਨੇ ਆਦੀ ਹੋ ਗਈ, ਮੇਰੀ ਮਾਂ ਆਉਂਦੀ, ਗੁੱਸੇ ਨਾਲ ਦਵਾਈ ਖਾ ਲਈ ਉਹਨੇ। ਇਹਨਾਂ ਕੁੱਟਿਆ ਬੜਾ ਮੇਰੀ ਧੀ ਨੂੰ।
ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਾ?
ਹਾਂ ਪੁੱਤ, ਫੋਨ ਲਾਇਆ ਹੈ, ਮੇਰੀ ਧੀ ਲਾ ਦਿੰਦੀ, ਪੜ੍ਹੀ ਸੀ ਨਾ।
ਅੱਛਾ। ਅੱਛਾ।
ਹਾਂ, ਮੇਰੀ ਧੀ ਪੜ੍ਹੀ, ਮੈਂ ਪੜ੍ਹਾਈ ਸੀ ਨਾ।
ਜਦੋਂ ਤੁਹਾਨੂੰ ਤੁਹਾਡੀ ਬੇਟੀ ਨੇ ਫੋਨ ਕੀਤਾ, ਉਦੋਂ ਕੀ ਗੱਲਬਾਤ ਹੋਈ ਤੁਹਾਡੀ?
ਹਾਂ, ਉਦੋਂ ਗੱਲ ਬਾਤ ਤਾਰਾਂ ਦੀ ਪੁੱਤ ਹੋਈ ਲਾਉਣ ਦੀ।
ਹੂੰ
ਅੱਜ ਬੀਬੀ ਐ ਨੂੰ ਆ, ਮੇਰਾ ਸਹੁਰਾ ਲੜਦਾ। ਮੈਂ ਚੱਲ ਮੇਰੇ ਨਾਲ ਤੁਰ ਜਾ ਘਰ, ਅੱਗੇ ਵੀ ਤੁਰ ਜਾਂਦੀ ਰਹੀ ਤੂੰ।
ਹੂੰ ਹੂੰ
ਕਹਿੰਦੀ ਨਹੀਂ ਬੀਬੀ, ਮੈਂ ਇੱਥੇ ਰਹਿਣੀ ਆ, ਤੂੰ ਜਾਓ ਘਰਾਂ ਵਾਲਿਆ ਘਰੇ ਹੀ ਰਹਿਣਾ।
ਹੂੰ ਅੱਛਾ।
ਹਾਂ ਹਾਂ ਹਾਂ, ਸਹੁਰਾ ਮਦਰ ਆਇਆ, ਸੱਕਾ ਨਹੀਂ ਸਾ ਸਹੁਰਾ ਹੈਗਾ।
ਸੁੱਕਾ ਨਹੀਂ ਦਾ ਚਾਚਾ ਸਹੁਰਾ ਜਿਹੜਾ
ਅੱਛਾ, ਚਾਚਾ ਸਰ।
ਆ ਚਾਚਾ ਸਹੁਰਾ, ਚਾਚਾ ਸਹੁਰਾ।
ਭਾਜੀ ਆ ਜਿਹੜਾ, ਉਹਦਾ ਮਾਂ ਪਿਓ ਨਹੀਂ ਹੈਗਾ।
ਇਹਨੇ ਮੇਰੀ ਧੀ ਖਾ ਲਈ ਪੁੱਤ, ਕੱਲੀ ਕੱਲੀ ਮੇਰੀ ਧੀ।
ਹੂੰ ਹੂੰ ਤੇ ਤੁਸੀਂ ਕਿਹਨੂੰ ਦੋਸ਼ੀ ਕਿਹਨੂੰ ਮੰਨਦੇ ਹੋ?
ਹਾਂ,
ਆਰੋਪੀ ਕਿਹਨੂੰ ਮੰਨਦੇ ਹੋ? ਚਾ- ਚਾਚੇ ਸੋਰੀ ਨੂੰ ਮੰਨਦੇ ਹੋ ਕਿ ਕਿਸੇ ਹੋਰ?
ਹਾਂਜੀ ਹਾਂਜੀ, ਉਹਨਾਂ ਨੂੰ।
ਉਹਨਾਂ ਨੂੰ।
ਜਿਹੜਾ ਦਾ ਘਰ ਵਾਲਾ ਉਹ ਠੀਕ ਸੀ?
ਉਹ ਠੀਕ ਹੈ।
ਉਹ ਠੀਕ, ਉਹ ਚੰਗਾ ਵਿਚਾਰਾ, ਉਹ ਸਿੱਧਾ। ਉਹ ਤੇ ਬੜਾ ਗਊ ਟਾਂਡਾ, ਉਹ ਤੇ ਗਊ
ਅੱਛਾ। ਹੂੰ
ਉਹ ਸਾਡੇ ਪਿੰਡ ਲੱਗਾ ਸੀ।
ਟਾਂਡਾ, ਉਹ ਤੇ ਗਊ ਟਾਂਡਾ ਮੇਰਾ ਜਵਾਈ ਵਿਚਾਰਾ। ਘਰ ਉਹਦਾ ਯਾੜ ਦਿੱਤਾ ਇਹਨਾਂ ਨੇ, ਮੇਰੀ ਧੀ ਨਹੀਂ ਲੱਭਣੀ ਸਾਰੀ ਉਮਰ।
ਹੂੰ ਹੂੰ ਕਿੰਨੇ ਬੱਚੇ ਕਿੰਨੇ ਸੀ?
ਦੋ ਗੁੱਡੀ ਦਾ ਕਾਕਾ ਹੈ, ਗੁੱਡੀ ਏਡੀ ਹਾਰੀ ਇੱਥੇ ਲਿਆਓ ਵੇ।
ਉਹ ਕਿੱਥੇ ਗਿਆ? ਉਹ ਬਾਹਰ ਗੁੱਡੀ ਦੇ ਮੁੰਡਾ ਲਿਆ।
ਹਾਂ, ਕੀ ਕੀ ਮੰਗ ਕਰਦੇ ਹੋ? ਕੀ ਮੰਗ ਕਰਦੇ ਹੋ?
ਹਾਂ,
ਕੀ ਮੰਗ ਕਰਦੇ ਹੋ?
ਇਨਸਾਫ ਚਾਹੀਦਾ ਸਾਨੂੰ।
ਪੁਲਿਸ ਪਹੁੰਚੀ ਹੈ ਮੌਕੇ ਤੇ?
ਨਹੀਂ ਆ ਆਏ ਨਾ ਹਾਲ
ਆ ਗਏ। ਕੀ ਮੰਗ ਕੀ ਕਰਦੇ ਹੋ?
ਮਾਨ ਹੁਣ ਨਹੀਂ ਸਾਫ ਲੱਗ।
ਇਨਸਾਫ।
ਕੀਤੀ ਹੈ।
ਇਹ ਲੜਕੀ ਆ ਮਨਜੋਤ ਕੌਰ, ਪਤਨੀ ਮਨਪ੍ਰੀਤ ਸਿੰਘ, ਵਾਸੀ ਖਾਨਵਾਲ। ਇਹਦੀ ਸ਼ਾਦੀ ਪੰਜ ਸਾਲ ਪਹਿਲਾਂ ਮਨਪ੍ਰੀਤ ਸਿੰਘ ਪੁੱਤਰ ਸ਼ਿੰਦਾ ਸਿੰਘ ਨਾਲ ਹੋਈ ਸੀ। ਤੇ ਇਹ ਜਿਹੜੇ ਕੱਲ ਮਿਤੀ ਬਾਰਾਂ ਨੌ ਨੂੰ ਇਹਦੇ ਇਹਨਾਂ ਦੇ ਅਹ, ਲੜਕੀ ਦੀ ਮਾਤਾ ਸੱਤੀ ਪਤਨੀ ਸਰਬਜੀਤ ਸਿੰਘ ਵਾਸੀ ਭਿੰਡੀ ਸੈਦਾ ਜਿਹੜੀ ਇਹਨੂੰ ਮਿਲਣ ਗਈ ਸੀ, ਉਹਦੇ ਕਹਿਣ ਮੁਤਾਬਕ ਵੀ ਇਹ ਜਿਹੜਾ ਇਹਦਾ ਚਾਚਾ ਸਹੁਰਾ ਮਹਿੰਦਰ ਸਿੰਘ ਪੁੱਤਰ ਨਿੱਕਾ ਸਿੰਘ ਆ, ਇਹਨੇ ਇਹਨੂੰ ਤੰਗ ਪਰੇਸ਼ਾਨ ਕੀਤਾ ਸੀ ਤੇ ਕੁੱਟਮਾਰ ਕੀਤੀ ਸੀ, ਇਹਦੇ ਨਾਲ ਆਪਸੀ ਝਗੜਾ ਹੋਇਆ, ਜਿੱਥੋਂ ਨਾ ਇਹਨੇ ਤੇ ਮੁਕੱਦਮਾ ਦਰਜ ਕੀਤਾ ਵਾ। ਤਫਤੀਸ਼ ਦੇ ਵਿੱਚ ਜੋ ਵੀ ਤੱਥ ਸਾਹਮਣੇ ਆਉਣਗੇ ਤੇ ਅਕੋਰਡਿੰਗ ਅਗਲੀ ਕਾਰਵਾਈ ਅਮਲ ਚ ਲਿਆਂਦੀ ਜਾਊਗੀ।
ਕੋਈ ਗ੍ਰਿਫਤਾਰੀ ਕੀਤੀ ਗਈ ਹੈ?
ਹਾਲੇ ਕੋਈ ਗ੍ਰਿਫਤਾਰੀ ਨਹੀਂ।